ਅੱਜ ਮੈਂ ਦੇਖ ਰਿਹਾ ਸੀ ਕਿ ਕੁਝ ਲੋਕਾਂ ਵੱਲੋਂ, ਜਿਨ੍ਹਾਂ ਨੇ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰ ਮਾਰਿਆ, ਪਾਰਟੀ ਨਾਲ ਧਰੋਹ ਕਮਾਇਆ, ਉਹਨਾਂ ਵੱਲੋਂ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਪਰ ਮੈਂ ਉਹਨਾਂ ਨੂੰ ਦੱਸ ਦੇਣਾ ਚਾਹਣਾ ਕਿ ਅੱਜ ਸ਼੍ਰੋਮਣੀ Akali Dal ਦਾ ਹਰੇਕ ਵਰਕਰ, ਹਰੇਕ ਲੀਡਰ ਸਰਦਾਰ Sukhbir Singh Badal ਪ੍ਰਧਾਨ ਸ਼੍ਰੋਮਣੀ Akali Dal ਦੇ ਨਾਲ ਚਟਾਨ ਵਾਂਗ ਖੜਾ ਹੈ ਔਰ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦਾ ਇੱਕ ਇੱਕ ਹਲਕਾ ਇੰਚਾਰਜ, ਇੱਕ ਇੱਕ ਵਰਕਰ ਸਹਿਬਾਨ, ਸਰਕਲਾਂ ਦੇ ਪ੍ਰਧਾਨ ਸਾਹਿਬ, ਹੋਰ ਅਹੁਦੇਦਾਰ ਸਹਿਬਾਨ ਸਾਰੇ ਸਰਦਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ Sukhbir Singh Badal ਸਾਹਿਬ ਨਾਲ ਚਟਾਨ ਵਾਂਗ ਖੜੇ, ਕਿਉਂਕਿ ਅੱਜ ਲੋੜ ਹੈ। ਕਿਉਂਕਿ ਜਦੋਂ ਪਾਰਟੀ ਦੇ ਵਿੱਚ ਇਹੋ ਜਿਹੇ ਗੱਦਾਰ, ਜਿਨ੍ਹਾਂ ਨੇ ਗੱਦਾਰੀਆਂ ਕੀਤੀਆਂ ਨੇ, ਮੈਂ ਤਾਂ ਧੰਨਵਾਦ ਕਰਦਾ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦਾ ਔਰ ਸਰਦਾਰ ਮੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਦਾ, ਉਹਨਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਪਾਰਟੀ ਦੇ ਨਾਲ ਧਰੋਹ ਕਮਾਉਣ ਵਾਲਿਆਂ ਨੂੰ, ਪਾਰਟੀ ਨੂੰ ਧੋਖਾ ਦੇਣ ਵਾਲਿਆਂ ਨੂੰ ਬਾਹਰ ਦਾ ਰਸਤਾ ਦਿਖਾਇਆ। ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ, ਕਿਉਂਕਿ ਗੱਦਾਰ ਬੰਦਾ ਜਿੰਨੀ ਜਲਦੀ ਬਾਹਰ ਹੋ ਜੇ ਪਾਰਟੀ 'ਚ, ਓਨਾ ਹੀ ਪਾਰਟੀ ਦੇ ਲਈ ਫਾਇਦੇਮੰਦ ਹੁੰਦਾ, ਕਿਉਂਕਿ ਵਿੱਚ ਰਹਿ ਕੇ ਇਹਨਾਂ ਲੋਕਾਂ ਨੇ ਜੋ ਪਾਰਟੀ ਦੇ ਪਿੱਠ ਵਿੱਚ ਮੌਜੂਦਾ ਸਰਕਾਰਾਂ ਦੇ ਨਾਲ ਰਲ ਕੇ ਛੁਰੇ ਮਾਰੇ ਨੇ, ਉਹਨਾਂ ਦਾ ਇਹਨਾਂ ਨੂੰ ਦੇਣੀਆਂ ਜਿਹੜੇ ਲੋਕਾਂ ਦੀ ਕਚਹਿਰੀ ਦੇ ਵਿੱਚ ਦੇਣੀਆਂ ਪੈਣੀਆਂ। ਔਰ ਅੱਜ ਪਾਰਟੀ ਦਾ ਹਰ ਇੱਕ ਵਰਕਰ, ਹਰ ਇੱਕ ਲੀਡਰ ਇਹ ਮਾਣ ਮਹਿਸੂਸ ਕਰਦਾ ਕਿ ਸਰਦਾਰ Sukhbir Singh ji Badal ਪ੍ਰਧਾਨ ਸ਼੍ਰੋਮਣੀ Akali Dal ਨੇ ਜਿਸ ਤਰ੍ਹਾਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਇੱਕ ਮਿਹਨਤ ਕੀਤੀ, ਉਸ ਨੂੰ ਸਲਾਮ ਆ ਸਾਰੇ ਵਰਕਰ ਸਾਹਿਬਾਨਾਂ ਦੀ। ਔਰ ਮੈਂ ਇੱਕ ਵਾਰ ਫੇਰ ਪਾਰਟੀ ਪ੍ਰਧਾਨ ਸਾਹਿਬ ਦੇ ਨਾਲ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਪਾਰਟੀ ਦੇ ਜੋ ਅੱਜ ਅੱਗੇ ਲੀਡ ਕਰਕੇ ਚੱਲ ਰਹੇ ਨੇ, ਕਿਉਂਕਿ ਅੱਜ ਬਹੁਤ ਔਕੜਾਂ ਆ ਰਹੀਆਂ ਨੇ ਔਰ ਸਮੇਂ ਦੀ ਜ਼ਾਲਮ ਸਰਕਾਰਾਂ ਸਾਡੇ ਹੀ ਕੁਝ ਇਹਨਾਂ ਦੋਖੀਆਂ ਦੇ ਨਾਲ ਰਲ ਕੇ ਜਿਸ ਤਰ੍ਹਾਂ ਅੱਜ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪ੍ਰਧਾਨ ਸਾਹਿਬ, ਤੁਸੀਂ ਪਰਵਾਹ ਨਾ ਕਰੋ, ਕਿਉਂਕਿ ਸਮੇਂ-ਸਮੇਂ ਤੇ ਹਕੂਮਤਾਂ ਇਹੋ ਜਿਹੇ ਵੇਖਦੇ ਹੁੰਦੇ ਕਿ ਪਾਰਟੀ ਦੇ ਵਿੱਚ ਗੱਦਾਰ ਕੌਣ, ਉਹਨਾਂ ਨੂੰ ਨਾਲ ਲੈ ਕੇ ਪਾਰਟੀ ਦਾ ਜਿਹੜਾ ਮੁਖੀ ਹੁੰਦਾ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਹ ਜਿਹੜੀਆਂ ਹਨੇਰੀਆਂ, ਜਿਹੜੀਆਂ ਛੋਟੀਆਂ ਅੱਜ ਹਵਾਵਾਂ, ਮੈਂ ਸਮਝਦਾ ਇਹ ਟੱਪ ਜਾਣੀਆਂ ਨੇ ਔਰ ਤੁਸੀਂ ਤੇ ਤੁਹਾਡੇ ਨਾਲ ਅੱਜ ਸਾਰੀ ਪਾਰਟੀ ਚਟਾਨ ਵਾਂਗ ਖੜੀ ਹੈ ਔਰ ਚਟਾਨ ਵਾਂਗ ਹੀ ਖੜੀ ਰਹੂਗੀ। ਸਾਡਾ ਸਾਰੇ ਜ਼ਿਲ੍ਹੇ ਦਾ ਇੱਕ ਇੱਕ ਬਾਸ਼ਿੰਦਾ ਤੁਹਾਡੀ ਇੱਕ ਆਵਾਜ਼ ਤੇ ਜਿੱਥੇ ਤੁਸੀਂ ਹੁਕਮ ਕਰੋਗੇ ਉੱਥੇ ਚਟਾਨ ਵਾਂਗ ਤੁਹਾਡੇ ਨਾਲ ਖੜੂਗਾ। ਮੈਂ ਫੇਰ ਇੱਕ ਵਾਰੀ ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਸਰਦਾਰ Sukhbir Singh Badal ਸਾਹਿਬ ਦੀ ਆਵਾਜ਼ ਬਣ ਕੇ ਹਲਕਿਆਂ ਦੇ ਵਿੱਚ ਕੰਮ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।